ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ proudpunjabi ਤੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਆਪਾਂ ਗੱਲ ਕਰਾਂਗੇ ਕੈਨੇਡਾ ਦੇ ਅਲੱਗ-ਅਲੱਗ ਤਰ੍ਹਾਂ ਦੇ ਘਰਾਂ ਬਾਰੇ। ਇਹ ਜਿਹੜਾ ਤੁਸੀਂ ਘਰ ਵੇਖ ਰਹੇ ਹੋ ਫਰੇਮ ਦੇ ਵਿੱਚ, ਇਹਨਾਂ ਨੂੰ ਆਪਾਂ ਕਾਟੇਜਸ ਕਹਿ ਦਿੰਦੇ ਆ। ਇਸ ਤਰ੍ਹਾਂ ਦੇ ਕਾਟੇਜਸ ਜਿਹੜੇ ਹੁੰਦੇ ਆ, ਇਹਨਾਂ ਦੀਆਂ ਵਿਸ਼ੇਸ਼ਤਾਵਾਂ ਕੀ ਨੇ ਕਿ ਇਹ ਨੇਚਰ ਦੇ ਬਹੁਤ ਕਲੋਜ਼ ਹੁੰਦੇ ਆ, ਲਾਈਕ ਇਹ ਆਊਟਸਾਈਡ ਏਰੀਆਜ਼ ਦੇ ਵਿੱਚ ਹੁੰਦੇ ਆ। ਇਹਨਾਂ ਦਾ ਸਾਈਜ਼ ਜ਼ਿਆਦਾ ਵੱਡਾ ਨਹੀਂ ਹੁੰਦਾ, ਬਟ ਹਾਂ ਲੋਕੀ ਇਹਨਾਂ ਨੂੰ ਸ਼ਾਰਟ ਡਿਊਰੇਸ਼ਨਸ ਦੇ ਲਈ ਹਾਇਰ ਜਾਂ ਇਸ ਤਰ੍ਹਾਂ ਦੀ ਪ੍ਰੋਪਰਟੀਜ਼ ਨੂੰ ਬਾਏ ਕਰਦੇ ਆ। ਇਹਨਾਂ ਘਰਾਂ ਦੇ ਵਿੱਚ ਜਿਹੜੇ ਇਹਨਾਂ ਦੇ ਡੈਕ ਆਊਟਸਾਈਡ ਹੁੰਦੇ ਆ, ਬਹੁਤ ਜ਼ਿਆਦਾ ਵੱਡੇ ਹੁੰਦੇ ਆ ਤੇ ਜਿਹੜੀ ਇਹਨਾਂ ਦੀ ਸਰਾਊਂਡਿੰਗਸ ਹੁੰਦੀਆਂ, ਉਹ ਨੈਚੁਰਲ ਸੈਟਿੰਗਸ ਦੇ ਅਕੋਰਡਿੰਗ ਹੁੰਦੀਆਂ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹ ਬਹੁਤ ਫੇਮਸ ਹੈਗੇ ਆ। ਸੈਕਿੰਡ ਨੰਬਰ 'ਤੇ ਸਟੋਰੀ houses ਆ। ਇਹਨਾਂ ਦੇ ਵਿੱਚ ਕੀ ਹੁੰਦਾ ਕਿ ਦੋ ਫਲੋਰਸ ਹੁੰਦੇ ਆ, ਬਟ ਜਿਹੜਾ ਉੱਪਰ ਸੈਕਿੰਡ ਫਲੋਰ ਹੁੰਦਾ ਆ, ਉਹਦਾ ਇੰਟਾਇਰ ਏਰੀਆ ਆ ਜਿਹੜਾ ਉਹ ਕਵਰ ਨਹੀਂ ਹੁੰਦਾ, ਲਾਈਕ ਸਮੋਲਰ ਅਪਸਟੇਅਰ ਏਰੀਆ ਹੁੰਦਾ ਆ, ਜਿਹਦੇ ਵਿੱਚ ਮੇਨਲੀ ਬੈੱਡਰੂਮ ਹੁੰਦਾ ਆ। ਇਸ ਤਰ੍ਹਾਂ ਦੇ ਜਿਹੜੇ ਲਾਈਕ houses ਹੈਗੇ ਆ, ਉਹਨਾਂ ਦੇ ਵਿੱਚ ਐਡੀਸ਼ਨਲ ਸਪੇਸ ਹੁੰਦੀ ਆ ਕਿ ਵਿਦਆਊਟ ਉਹਨੂੰ ਸੈਕਿੰਡ ਫਲੋਰ ਨੂੰ ਪੂਰਾ ਬਿਲਟ ਨਹੀਂ ਕਰਨਾ ਪੈਂਦਾ। ਇਹ ਜਿਹੜਾ ਤੁਸੀਂ ਹੁਣ ਘਰ ਦੇਖ ਰਹੇ ਹੋ, ਇਹਨਾਂ ਨੂੰ ਬੰਗਲੋਜ਼ ਕਹਿ ਦਿੰਦੇ ਆ। ਇਹ ਇੱਕ ਤਰ੍ਹਾਂ ਦੀ like detached type of home ਹੀ ਹੈਗੇ ਆ। ਇਹਨਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਸਾਰੇ ਰੂਮ ਹੁੰਦੇ ਆ, ਉਹ ਇੱਕੋ ਹੀ ਲੈਵਲ 'ਤੇ ਹੁੰਦੇ ਆ। ਇਹਨਾਂ ਦੇ ਵਿੱਚ ਕਈ ਘਰਾਂ ਦੇ ਵਿੱਚ ਬੇਸਮੈਂਟ ਹੁੰਦੀ ਆ ਤੇ ਕਈ ਘਰਾਂ ਦੇ ਵਿੱਚ ਨਹੀਂ ਵੀ ਹੁੰਦੀ ਹੈਗੀ। ਸੋ ਹੁਣ ਆਪਾਂ ਡਿਸਕਸ ਕੀਤਾ ਆ ਕਿ ਤਿੰਨ ਤਰ੍ਹਾਂ ਦੇ ਘਰ ਕੈਨੇਡਾ ਦੇ ਵਿੱਚ ਕਿਵੇਂ ਦੇ ਹੁੰਦੇ ਆ। ਨੈਕਸਟ ਵੀਡੀਓ 'ਚ ਆਪਾਂ ਅਪਡੇਟ ਕਰਾਂਗੇ next types. Thank you so much.